ਲਓ ਜੀ, ਆਪਾਂ ਖੜੇ ਆ ਪੰਡਤ ਲੋਟਰੀ ਵਾਲਿਆਂ ਦੇ ਸ਼ਹਿਰ ਮਲੇਰਕੋਟਲਾ ਦੇ ਵਿੱਚ, ਜਿੱਥੇ ਪੰਡਤ ਜੀ ਹੋਰਾਂ ਨੇ ਲੋਟਰੀ ਦੇ ਨਾਲ ਨਾਲ ਇੱਕ ਆਪਣਾ ਹੋਰ ਕੰਮ ਸਟਾਰਟ ਕਰ ਲਿਆ। ਉਹ ਕਰਿਆ ਜੀ ਇਤਰ ਦਾ। ਤੇ ਇਤਰ ਦੇ ਵਿੱਚ ਉਹਨਾਂ ਨੇ ਕਹਿੰਦੇ ਕਿ ਦੁਬਈ ਵਾਲੇ ਸ਼ੇਖ ਜਿਹੜਾ ਲਾਉਂਦੇ ਆ ਨਾ ਇਤਰ, ਉਹ ਲਿਆ ਕੇ ਰੱਖੇ ਹੋਏ ਆ। ਕੋਈ ਇਹ ਨਹੀਂ ਹੈਗਾ ਕਿ ਇੱਥੇ ਆਪਾਂ ਆਪ ਖੁਦ ਤਿਆਰ ਕਰਦੇ ਆ, ਕਹਿੰਦੇ ਬਾਹਰੋਂ ਐਕਸਪੋਰਟ ਕਰਵਾ ਰਹੇ ਆ। ਤੇ ਬਾਕੀ ਦੀ ਗੱਲ ਕਰਦੇ ਆ ਜੀ ਪੰਡਤ ਜੀ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਮੁਬਾਰਕਾਂ ਜੀ ਪਹਿਲਾਂ ਤਾਂ ਤੁਹਾਨੂੰ ਨਵੇਂ ਕੰਮ ਦੀਆਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੀਰੇ। ਇੱਕ ਤੁਸੀਂ ਗੱਲ ਪਹਿਲਾਂ ਬੋਲੀ, ਕਹਿੰਦੇ ਦੁਬਈ ਵਾਲੇ ਜਿਹੜੇ ਸੇਕ ਲਾਉਂਦੇ ਨੇ ਇੱਧਰ, ਬਾਈ ਪੰਜਾਬੀ ਲਾਉਂਦੇ ਨੇ ਹੁਣ ਤਾਂ।
ਹਾਂਜੀ,
ਅਸੀਂ ਪੰਜਾਬੀਆਂ ਦਾ ਨਹੀਂ ਲਾਉਣਾ, ਪੰਜਾਬੀ ਵਾਲਾ ਦੁਬਈਆਂ ਦੇ ਕਰਨਾ।
ਠੀਕ ਹੈ ਜੀ।
ਅੱਜ ਦਿਖਾਵਾਂ ਤੁਹਾਨੂੰ, ਤਿਆਰੀਆਂ ਚੱਲ ਰਹੀਆਂ ਨੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਦੁੱਖ ਤੋੜ ਤੇ ਪ੍ਰੋਡਕਟ ਆ ਗਏ ਆਪਣੇ ਕੋਲ, ਪੈਕਿੰਗਾਂ ਚੱਲ ਰਹੀਆਂ ਨੇ, ਕੱਢ ਕੇ ਕੈਂਟਰਾਂ ਦੇ ਵਿੱਚ ਪ੍ਰੋਡਕਟ ਪੈ ਰਿਹਾ।
ਠੀਕ ਹੈ ਜੀ। ਹਾਂਜੀ,
ਸੱਠ ਤਰ੍ਹਾਂ ਦੀ ਖੁਸ਼ਬੂ ਨਾਲ ਐਂਟਰੀ ਕਰੀ ਆ, ਜਿਹਦੇ ਵਿੱਚ ਬਹੁਤ ਫੇਮਸ ਇੱਕ ਤਾਂ ਜਿਹੜੀ ਖੁਸ਼ਬੂ ਸਾਡੇ ਮੇਰੇ ਮੇਰੀ ਫੇਵਰੇਟ ਆ, ਉਹ ਹੈਗੀ ਜੰਨਤ ਤੇ ਜ਼ਹੂਰ, ਜ਼ਹੂਰ, ਠੀਕ ਹੈ।
ਜੰਨਤ ਇਹ ਜ਼ਹੂਰ।
ਤੇ ਉਹਦੇ ਹੋਰ ਵੀ ਜਿਵੇਂ ਸਨਾਇਆ ਹੋ ਗਿਆ, ਗੁੱਚੀ ਫਲੋਰਾ ਹੋ ਗਿਆ, ਠੀਕ ਹੈ।
ਹਾਂਜੀ,
ਅੱਧੇ ਨਾਮ ਤਾਂ ਨਹੀਂ ਐ ਲਾਲਾ ਵੀਰੇ, ਮੈਨੂੰ ਲੈਣੇ ਨਹੀਂ ਆਉਂਦੇ ਹਲੇ, ਠੀਕ ਹੈ।
ਸਹੀ ਗੱਲ ਹੈ ਜੀ, ਕਿਉਂਕਿ ਨਵਾਂ ਕੰਮ ਕਰਕੇ ਜੀ।
ਜਾਂ ਹਾਂ, ਯਾਰਾਂ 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 ਲਫ ਲਤਪਾ ਨਾ, ਇਹੋ ਜਿਹੇ ਕੋਈ ਯਾਰਾ ਲਥਾਫਾ, ਇਹੋ ਜਿਹੇ ਕਾਫੀ ਖੁਸ਼ਬੂਆਂ ਨੇ ਜੋ ਤੁਹਾਡੇ ਇੱਕ ਵਾਰ ਲਾਈਆਂ ਹੋਈਆਂ ਤੁਹਾਨੂੰ ਐਂ ਲਾ ਲਓ ਵੀ ਜੇ ਤੁਸੀਂ ਦੂਏ ਦਿਨ ਵੀ ਸਵੇਰੇ ਉੱਠਦੇ ਹੋ ਬਿਨਾਂ ਨਹਾਤੇ, ਤਾਂ ਗੁਆਂਢੀ ਪੁੱਛਣਗੇ ਵੀ ਰਾਤ ਕੀ ਲਾਇਆ ਸੀ, ਹੁਣ ਕੀ ਲਾਇਆ ਹੋਇਆ।
ਹਾਂਜੀ ਹਾਂਜੀ। ਅੱਛਾ ਜੀ, ਇੰਨੀ ਜਾਣੀ ਕਿ ਖੁਸ਼ਬੂ ਦੀ ਦੂਰ ਤੱਕ ਮਾਰ ਰਹੇਗੀ,
ਮੋਰ ਜਿਉਂ-ਜਿਉਂ ਟਾਈਮ ਹੋਊਗਾ, ਜਿਉਂ-ਜਿਉਂ ਖੁਸ਼ਬੂ ਜ਼ਿਆਦਾ ਆਊਗੀ।
ਜ਼ਿਆਦਾ ਹੋਏਗੀ ਜੀ।
ਹਾਂਜੀ, ਇਹ ਚੀਜ਼ ਆ।
ਅੱਛਾ ਜੀ,
ਤੇ ਦੁਬਈ ਦੇ ਇੱਧਰ ਦੇ ਸਾਰੇ ਇੰਪੋਰਟ ਨੇ, ਕੋਈ ਇੱਧਰਲਾ ਲੋਕਲ ਮੇਡ ਨਹੀਂ ਹੈਗਾ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ
ਹਾਂਜੀ, ਉਹ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਚੁੱਕੇ ਸੀਗੇ।
ਹਾਂਜੀ ਸਰ।
ਤੇ ਇਹਨਾਂ ਦਾ ਕੀ ਰੇਟ ਲਈ ਕੀ ਰਹੇਗਾ ਜੀ ਇਹਨਾਂ ਦਾ?
ਰੇਟ ਦਾ ਤੁਸੀਂ ਉਰੇ ਆ ਜਾਓ, ਮੈਂ ਤਾਂ ਰੇਟ ਕਹਿੰਦਾ ਹੀ ਨਹੀਂ ਹੈਗਾ।
ਹਾਂਜੀ
ਦੇਖੋ, ਪ੍ਰੋਪਰ ਪੈਕਿੰਗ ਹੋ ਕੇ ਆਉਂਦੀ ਆ ਇੱਧਰ ਦੀ। ਇੱਧਰ ਦਿਖਾ ਦਿੰਦੇ ਹਾਂ ਕੈਮਰੇ ਵਾਲਿਆਂ ਨੂੰ, ਕਹਿ ਦਿੰਦੇ ਆਪਾਂ ਪ੍ਰੋਪਰ ਪੈਕਿੰਗ ਦੀ ਪੈਕਿੰਗ ਆ, ਬਾਹਰੋਂ ਇੰਪੋਰਟ ਹੁੰਦਾ, ਸਿੱਪਾ ਰਾਹੀਂ ਆਉਂਦਾ, ਕੋਈ ਇਹ ਨਹੀਂ ਹੈਗਾ ਵੀ ਨੌ ਦਾ ਹੀ ਦੁਬਈ ਕਹਿ ਰਹੇ ਹਾਂ ਅਸੀਂ, ਠੀਕ ਹੈ।
ਹਾਂਜੀ ਹਾਂਜੀ, ਇਤਰ ਦੀ ਜੀ। ਹਾਂਜੀ ਹਾਂਜੀ ਹਾਂਜੀ
ਤੇ ਜਿਹੜੀ ਰੇਟ ਦੀ ਗੱਲ ਆ, ਮੈਂ ਤਾਂ ਰੇਟ ਕਹਿੰਦਾ ਨਹੀਂ ਵੀ ਰੇਟ ਆ ਮੇਰੇ ਕੋਲ, ਮੈਂ ਤਾਂ ਕਹਿੰਦਾ ਲਾ ਕੇ ਵਗ ਜਾਓ।
ਹਾਂਜੀ, ਠੀਕ ਹੈ ਜੀ।
ਜੇ ਸੋ ਤੋਂ ਕੋਈ ਘਰੇ ਪੁੱਛੇ ਜਾਂ ਪਿੰਡ 'ਚ ਪੁੱਛੇ ਵੀ ਭਾਈ ਕੀ ਲਾਇਆ, ਫਿਰ ਮੇਰੇ ਤੋਂ ਲੈ ਜਾਓ ਆ ਕੇ।
ਹਾਂਜੀ ਹਾਂਜੀ,
ਫਿਰ ਜਦ ਕਿਸੇ ਨੇ ਪੁੱਛ ਲਿਆ, ਫਿਰ ਤਾਂ ਰੇਟ ਮੈਂ ਨਹੀਂ ਰੱਖਦਾ ਕੋਈ।
ਯਾਨੀ ਕਿ ਇਹ ਲੈਣ ਲਈ ਮੰਨ ਕੇ ਚਲੋ ਕਿੱਥੇ ਆਉਣਾ ਪਏਗਾ ਜੀ?
ਇਹ ਪੰਡਤ ਲਾਟਰੀ ਮਲੇਰਕੋਟਲਾ, ਇੱਧਰ ਪੰਡਤ ਲਾਟਰੀ ਹੈ ਨਾਲ ਦੇ ਕੈਬਨ 'ਚ, ਇੱਧਰ ਪੰਡਤ ਇੱਧਰ ਅਲੱਗ-ਅਲੱਗ ਖੁਸ਼ਬੂਆਂ ਨੇ।
ਉਸੇ ਸੇਮ। ਹਾਂਜੀ,
ਤੇ ਨਾਲ ਸਾਡੇ ਕੋਲ ਰੂਮ ਫਰੈਸ਼ਨਰ, ਏਅਰ ਫਰੈਸ਼ਨਰ ਇੰਪੋਰਟ, ਕੋਈ ਐ ਨਹੀਂ ਹੈਗਾ ਵੀ ਇੱਧਰਲਾ ਇੰਪੋਰਟ ਰੂਮ ਫਰੈਸ਼ਨਰ, ਜਿੱਦਾਂ ਮੰਨ ਲਓ ਆਪਾਂ ਰੂਮ ਦੇ ਵਿੱਚ ਲਾਉਣਾ, ਹਾਂਜੀ, ਉੱਥੇ ਲਾ ਸਕਦੇ ਹੋ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਰੂਮ ਦੇ ਵਿੱਚ ਲਾਉਣਾ। ਇਹ ਕਿੰਨੀ ਤਰ੍ਹਾਂ ਦਾ ਅਤਰ ਆਪਣੇ ਕੋਲ ਜੀ?
ਸੱਠ ਤਰ੍ਹਾਂ ਦੇ ਅਤਰ ਦੇ ਨਾਲ ਐਂਟਰੀ ਹੈ ਵੀਰੇ।
ਸੱਠ ਤਰ੍ਹਾਂ ਦੇ।
ਸ਼ੁਰੂਆਤ ਕੀਤੀ ਹੈ, ਦਿਨੋਂ ਦਿਨ ਰੋਜ਼ ਦਸ ਪੰਦਰਾਂ ਖੁਸ਼ਬੂਆਂ ਵੱਧਦੀਆਂ ਜਾਣਗੀਆਂ।
ਠੀਕ ਹੈ ਜੀ।
ਐ ਮੰਨ ਕੇ ਚਲੋ ਇਹ ਸਾਰੀ ਦੁਕਾਨ ਖੁਸ਼ਬੂਆਂ ਨਾਲ ਕਰ ਦੇਣੀ ਆਪਾਂ ਨੇ।
ਇਹ ਪੂਰੀ ਜੀ।
ਹਾਂਜੀ, ਪੂਰੀ।
ਠੀਕ ਹੈ, ਯਾਨੀ ਕਿ ਇੱਕ ਵਾਰ ਆਪਾਂ ਸੱਠ ਪ੍ਰੋਡਕਟ ਲੈ ਕੇ ਆਏ ਜਿਨ੍ਹਾਂ ਨਾਲ ਆਪਾਂ ਇੱਕ ਐਂਟਰੀ ਕਰੀ ਹੈ ਜੀ, ਸੱਠ ਤਰ੍ਹਾਂ ਦੀ ਖੁਸ਼ਬੂ ਨਾਲ।
ਹਾਂ, ਇੱਕ ਸੱਠ ਤਰ੍ਹਾਂ ਦੇ ਹੈ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਜਿਵੇਂ ਗੱਡੀਆਂ ਦੇ ਵਿੱਚ ਮੰਨ ਲਓ ਕਈਆਂ ਨੂੰ ਤੇਲ ਚੜ੍ਹਦਾ ਹਨਾ, ਆਪਾਂ ਇਤਰ ਵਗੈਰਾ ਆਹ ਪਰਫਿਊਮ ਵਗੈਰਾ ਲਾਉਣੇ ਆ, ਗੱਡੀਆਂ ਵਾਸਤੇ ਵੀ ਖਿਆਲ ਧਿਆਨ ਰੱਖਿਆ ਗਿਆ, ਨਾਲ ਤੁਹਾਨੂੰ ਮਿਲੇਗਾ ਗੱਡੀਆਂ ਦੇ ਵਿੱਚ ਟੰਗਣ ਲਈ ਇਤਰ,
ਹਾਂਜੀ ਹਾਂਜੀ, ਇਹ ਸਪੈਸ਼ਲ ਗੱਡੀਆਂ ਵਾਸਤੇ।
ਸਪੈਸ਼ਲ ਗੱਡੀਆਂ ਵਾਸਤੇ ਇਤਰ ਹੀ ਪਾ ਕੇ ਦੇਵਾਂਗੇ।
ਠੀਕ ਹੈ, ਯਾਨੀ ਕਿ ਟੰਗਣ ਵਾਲਾ ਆ ਗਿਆ ਜੀ ਗੱਡੀ ਦੇ ਵਿੱਚ।
ਠੀਕ ਹੈ, ਹਾਂ, ਟੰਗਣ ਵਾਲਾ ਆ ਗਿਆ, ਗੱਡੀ ਦੇ ਵਿੱਚ ਪੈ ਜਾਣਾ, ਇਤਰ ਪਾ ਕੇ ਦੇਵਾਂਗੇ ਇਹਦੇ ਵਿੱਚ, ਤੇ ਉਸ ਤੋਂ ਬਾਅਦ ਦੇ ਵਿੱਚ ਗੱਡੀ ਦੇ ਵਿੱਚ ਤੁਸੀਂ ਟੰਗ ਦਿਓ, ਦੇਖੋ ਫਿਰ ਲਫਟ।
ਠੀਕ ਹੈ ਜੀ।
ਹਾਂਜੀ ਸਰ।
ਇਹ ਬਾਈ ਚਾਂਸ ਕੋਈ ਆਪਾਂ ਨੂੰ ਆਨਲਾਈਨ ਮੰਗਾਉਣਾ ਚਾਹੁੰਦਾ ਤਾਂ ਉਹ ਵੀ ਆਪਾਂ ਕਰਾਂਗੇ ਸੁਵਿਧਾ?
ਉਹ ਯਾਰ ਆਨਲਾਈਨ ਵਾਲਾ ਕੰਮ ਪਤਾ ਕੀ ਗੱਲ ਆ, ਆਨਲਾਈਨ ਤਾਂ ਤਾਂ ਮੰਗਾਉਂਗੇ ਜੇ ਤੁਹਾਨੂੰ ਖੁਸ਼ਬੂਆਂ ਦਾ ਪਤਾ ਹੋਊਗਾ ਮੇਰੀ ਖੁਸ਼ਬੂ ਕਿਹੜੀ ਫਿੱਟ ਆ।
ਹਾਂਜੀ। ਨਹੀਂ, ਕਈ ਵਾਰੀ ਕਸਟਮਰ ਆਉਂਦਾ ਜੀ ਇੱਥੇ ਤੁਹਾਡੇ ਤੋਂ ਲੈ ਕੇ ਚਲਾ ਗਿਆ, ਉਹਨਾਂ ਨੇ ਰਿਪੀਟ ਕਰਵਾਉਣਾ ਪਏ।
ਨਹੀਂ ਹੁਣ ਮੈਂ ਮੈਂ ਭੇਜ ਦੂੰਗਾ, ਪਰ ਮੈਂ ਤਾਂ ਇਹ ਕਹਿੰਦਾ ਇੱਕ ਵਾਰ ਤਾਂ ਉਹਨੇ ਲਾ ਕੇ ਵਗ ਜਾਓ ਯਾਰ, ਮੈਂ ਤਾਂ ਪਹਿਲਾਂ ਹੀ ਇਹ ਗੱਲ ਕਹਿਣੀ ਵੀ ਲਾ ਕੇ ਵਗ।
ਕਹਿਣ ਦਾ ਭਾਵ ਇੱਕ ਵਾਰ ਤੋਂ ਉਹਨਾਂ ਨੂੰ ਆਉਣਾ ਪਏਗਾ ਕਸਟਮਰ।
ਹਾਂ, ਆ ਜਾਓ, ਤੁਹਾਨੂੰ ਖੁਸ਼ਬੂਆਂ ਦਾ ਪਤਾ ਲੱਗੇ ਜਿਹੜੀ ਖੁਸ਼ਬੂ ਤੁਹਾਡੇ ਫਿੱਟ ਆ, ਤੁਹਾਨੂੰ ਪਸੰਦ ਆ, ਉਹ ਉਸ ਤੋਂ ਬਾਅਦ ਸਾਡੇ ਕੋਲ ਸਾਡੇ ਨਾਲ ਜੁੜੋਗੇ ਤੁਸੀਂ, ਬਾਈ ਕੋਰੀਅਰ ਤੁਹਾਡੇ ਘਰ ਭੇਜ ਦਿਆ ਕਰਾਂਗੇ।
ਠੀਕ ਹੈ ਜੀ। ਠੀਕ ਹੈ
ਠੀਕ ਹੈ। ਤੇ ਇੱਕ ਹਾਂ, ਹੈਪੀ ਬਰਥਡੇ, ਠੀਕ ਹੈ, ਜ਼ਿਆਦਾ ਲੋਕ ਕਹਿੰਦੇ ਨੇ ਵੀ ਅਸੀਂ ਗਿਫਟ ਕਰਨੀ ਹੈ ਚੀਜ਼ ਹੈ ਨਾ, ਵੀ ਅਸੀਂ ਕੀ ਗਿਫਟ ਕਰੀਏ, ਤੇ ਇਸ ਕਰਕੇ ਪੰਡਿਤ ਇਤਰ ਗਿਫਟ ਕਰੋ, ਤੁਹਾਨੂੰ ਅਲੱਗ-ਅਲੱਗ ਪੈਕਿੰਗਾਂ ਦੇ ਵਿੱਚ ਗਿਫਟਾਂ ਮਿਲਣਗੀਆਂ, ਬਹੁਤ ਫੈਂਸੀ।
ਜੀ।
ਜਿਸ ਤਰ੍ਹਾਂ ਮੰਨ ਲਓ ਆਹ ਦੇਖੋ, ਆਹ ਸੀਸੀਆਂ ਆ ਗਈਆਂ ਨਾ, ਇਹ ਫੈਂਸੀ ਆ ਗਈਆਂ।
ਹਾਂਜੀ ਹਾਂਜੀ,
ਆਹ ਦੇਖੋ ਸੁਰਾਹੀ ਕਿੰਨੀ ਸੋਹਣੀ ਆ ਗੋਲਡਨ, ਇਹ ਨਾਲ ਇਤਰ ਪਾ ਕੇ ਦੇਵਾਂਗੇ, ਨਾਲੇ ਅਗਲਾ ਇਤਰ ਲਾਊਗਾ, ਯਾਦ ਕਰੂਗਾ।
ਸਹੀ ਗੱਲ ਹੈ, ਬਹੁਤ ਸੋਹਣਾ।
ਉਸ ਤੋਂ ਬਾਅਦ ਵਿੱਚ ਤੁਹਾਡੇ ਗਿਫਟ ਬਣ ਗਿਆ ਤੇ ਨਾਲੇ ਤੁਹਾਡੇ ਸ਼ੋਕੇਸ ਦਾ ਸ਼ਿੰਗਾਰ ਵੀ ਬਣ ਗਿਆ ਘਰ ਦਾ, ਹਨਾ।
ਨਾਲੇ ਗਿਫਟ ਦਾ ਗਿਫਟ ਜੀ।
ਤੇ ਇਸ ਤੋਂ ਇਲਾਵਾ ਵੀਰੇ ਬਾਕੀ ਆਈਟਮਾਂ ਹੋਰ ਵੀ ਆ, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਗਿਫਟਾਂ, ਇਹ ਐਕਸਟਰਾ ਚ ਹੁੰਦੀਆਂ ਨੇ, ਐਕਸਟਰਾ ਸੀਆਂ।
ਸਹੀ ਗੱਲ ਹੈ ਜੀ।
ਠੀਕ ਹੈ, ਹੋਰ ਵੀ ਸਾਡੇ ਕੋਲ ਕਾਫੀ। ਆ ਦੇਖੋ ਆ ਕਿੰਨੀ ਗੁਲਾਬ ਦੇ ਫੁੱਲ ਦੇਖੋ, ਡਾਇਮੰਡ, ਠੀਕ ਹੈ, ਇਹ ਚੀਜ਼ ਹੇਠਾਂ ਤੁਹਾਨੂੰ ਇਹ ਦੇਖੋ ਚਮਕ ਪੈਂਦੀ ਨਾ ਰੈੱਡ, ਇਹ ਤੁਹਾਡਾ ਸੌ ਪੀਸ ਵੀ ਆ ਤੇ ਤੁਹਾਡਾ ਇਤਰ ਵੀ ਪਏਗਾ ਇਹਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ
ਬਾਕੀ ਇਸ ਤੋਂ ਇਲਾਵਾ ਰੂਮ ਦੇ ਵਿੱਚ ਤੁਸੀਂ ਮਹਿਕਾਂ ਘਰ ਦੇ ਵਿੱਚ ਗਵਾਂਢੀਆਂ ਨੂੰ ਦੱਸਣਾ ਵੀ ਕੀ ਆਹ ਆਈਟਮ ਚੱਲ ਰਹੀ ਹੈ ਨਾ, ਆਹ ਦੇਖੋ ਇਹ ਬਖੂਰਦਾਨੀ ਆ, ਇਹਦੇ ਵਿੱਚ ਆ ਬਖੂਰ ਪਊਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, ਘਰੇ ਲਾਓ ਇਹਨੂੰ, ਇੱਕ ਰੱਖ ਦਿਓ ਵਿੱਚ ਚੱਕ ਕੇ ਸਵੇਰੇ,
ਜਾਣੀ ਕਿ ਪੂਰੇ ਘਰ ਦੇ ਵਿੱਚ ਸਮੈਲ ਖੁਸ਼ਬੂ ਰਹੇਗੀ ਇਹਦੀ।
ਹਾਂ ਖੁਸ਼ਬੂ ਮੈਂ ਕਹਿਣਾ ਲਫਟਾਂ ਮਾਰਨ ਯਾਰ, ਗਵਾਂਢੀ ਆ ਕੇ ਨਾ ਪੁੱਛਣ ਵੀ ਸਾਨੂੰ ਲਿਆ ਕੇ ਦਿਓ ਜਾਂ ਪੰਡਤ ਕੋਲ ਗਏ ਟਿਕਟ ਪਾਉਣ।
ਠੀਕ ਹੈ, ਚਲੋ ਜੀ, ਨੰਬਰ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਪੰਡਿਤ ਜੀ ਹੋਰਾਂ ਤੋਂ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ।
ਹਾਂ, ਇਹ ਤੁਹਾਨੂੰ ਦੱਸ ਦੇਣਾ ਵੀ ਜਿਹੜੀ ਸਾਡੇ ਕੋਲ ਸਾਡੇ ਕੋਲ ਇਤਰ ਦੀ ਸਟਾਰਟਿੰਗ ਆ, ਕਹਿਣ ਦਾ ਭਾਵ ਉਹ ਸਟਾਰਟਿੰਗ ਵੀਰੇ ਆਪਣੇ ਕੋਲ ਤਿੰਨ ਐਮ ਐਲ ਤੋਂ, ਯਾਨੀ ਤਿੰਨ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਵੀਰੇ।
ਠੀਕ ਹੈ ਜੀ। ਯਾਨੀ ਕਿ ਸਭ ਤੋਂ ਜਿਹੜਾ ਘੱਟ ਇਤਰ ਲੈਣਾ ਚਾਹੁੰਦਾ ਤਾਂ ਤਿੰਨ ਐਮ ਐਲ ਹੈ ਤੇ ਤਿੰਨ ਸੌ ਰੁਪਏ ਪ੍ਰਾਈਸ ਉਹਦਾ।
ਹਾਂਜੀ ਹਾਂਜੀ।
ਨੰਬਰ ਸਕਰੀਨ ਤੇ ਚੱਲਦਾ ਪਿਆ, ਨੰਬਰ ਤੇ ਕਾਲ ਕਰਕੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਪੰਡਤ ਇਤਰ ਵਾਲਿਆਂ ਤੋਂ। ਧੰਨਵਾਦ ਜੀ।